ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰੇ ਭਰਾ ਠੀਕ ਠਾਕ ਹੋ ਜੀ? ਅੱਜ ਤਰੀਕ ਹੈਗੀ ਜੀ 21 ਮਈ 2025 ਤੇ ਆਪਾਂ ਤੁਹਾਨੂੰ ਲਕਸ਼ਮੀ ਇਨਪੁੱਟ ਦੀ ਕੋਮਲ ਵਰਾਇਟੀ ਲਾਈ ਹੋਈ ਆਪਾਂ ਨੇ, ਇਹਦੀ ਵਰਾਇਟੀ ਚੈੱਕ ਕਰਾਉਣਾ ਤੁਹਾਨੂੰ। ਫਰੂਟ 21 ਤਰੀਕ 2025। ਦੇਖੋ ਜੀ, ਬਹੁਤ ਸੋਹਣਾ ਫਰੂਟ ਹੈ ਜੀ, ਪੱਤਿਆਂ 'ਚ ਲੁਕਿਆ ਹੋਇਆ। ਦੇਖੋ ਜੀ, ਕਰੋ ਜੀ ਚੈੱਕ। ਪਿੱਛੇ ਵੀ ਫਲ ਫੇਰ ਬਹੁਤ ਸੋਹਣਾ ਤਿਆਰ ਹੈ ਜੀ। ਆਹ ਦੇਖੋ ਜੀ ਫਰੂਟ, ਨਵਾਂ ਫਰੂਟ ਦੇਖੋ ਜੀ, ਲੁਕਿਆ ਹੋਇਆ ਬਿਲਕੁਲ ਪੱਤਿਆਂ ਦੇ ਵਿੱਚ ਜੀ ਫਰੂਟ। ਕੋਈ ਐ ਨਹੀਂ ਵੀ ਇੱਕ ਦੋ ਬੂਟਿਆਂ ਦੀ ਆਪਾਂ ਮਸ਼ਹੂਰੀ ਕਰ ਦਾਂਗੇ। ਪੂਰਾ ਪਲਾਟ ਹੀ ਵਧੀਆ ਜੀ ਆਪਣਾ ਇਹ। ਡਾਹਣੀਆਂ ਝੁਕੀਆਂ ਹੋਈਆਂ ਨੇ ਜੀ ਥੱਲੇ ਨੂੰ, ਦੇਖੋ। ਆਹ ਦੇਖੋ ਜੀ, ਤੇ ਹਨੇਰੀ ਬਹੁਤ ਚੱਲ ਰਹੀ ਹੈ। ਫਰੂਟ ਐ ਨਹੀਂ ਵੀ ਕੋਈ ਦੋ ਚਾਰ ਬੂਟਿਆਂ ਨੂੰ ਆ, ਪੂਰਾ ਪਲਾਟ ਹੀ ਪੂਰਾ ਸੋਹਣਾ ਗਾ। ਦੇਖੋ ਜੀ, ਗੁੱਛਿਆਂ 'ਚ ਲੱਗਿਆ ਜੀ ਇਹਨੂੰ ਫਰੂਟ। ਆ ਪਿੱਛੇ ਫਰੂਟ ਫੇਰ ਬਹੁਤ ਸੋਹਣਾ ਤਿਆਰ ਆ। ਦੇਖੋ ਜੀ ਗੁੱਛੇ ਮਿਰਚਾਂ ਦੇ। ਆਹ ਦੇਖੋ ਜੀ, ਅੰਗੂਰਾਂ ਦੇ ਗੁੱਛੇ ਦੇਖੋ ਜੀ, ਕਰੋ ਜੀ ਚੈੱਕ। ਡਾਹਣੀਆਂ ਟੁੱਟ ਰਹੀਆਂ ਨੇ ਜੀ ਵਿੱਚੋਂ ਬਹੁਤ। ਫਰੂਟ ਦਾ ਸਾਈਜ਼ ਵੀ ਬਹੁਤ ਸੋਹਣਾ ਜੀ, ਐ ਨਹੀਂ ਹੈਗਾ ਵੀ ਕੋਈ ਊਈਂ ਆ ਮਾੜਾ ਧੀੜਾ। ਬਹੁਤ ਸੋਹਣਾ ਫਰੂਟ ਆ ਜੀ, ਬਹੁਤ ਵਧੀਆ ਵਰਾਇਟੀ ਜੀ। ਗਾਹਾਂ ਨੂੰ ਕਿਸੇ ਵੀਰ ਨੇ ਲਾਉਣੀ ਹੋਵੇ, ਆਪਾਂ ਨੂੰ ਤਾਂ ਪੂਰੀ ਰਾਸ ਆਈ ਹੋਈ ਵਰਾਇਟੀ ਆ। ਤੇ ਪੂਰਾ ਪਲਾਟ ਵੀ ਬਹੁਤ ਸੋਹਣਾ ਜੀ। 30 ਰੁਪਏ ਰੇਟ ਲੱਗਿਆ ਜੀ ਅੱਜ ਆਪਣਾ ਬਰਨਾਲੇ ਮੰਡੀ 'ਚ। ਸਾਰੀ ਖੇਤ ਨੂੰ ਹੀ ਵਧੀਆ ਫਲ ਆ ਜੀ। ਕਰੋ ਜੀ ਚੈੱਕ, ਵਿੱਚ ਲੁਕਿਆ ਹੋਇਆ ਫਰੂਟ ਆ, ਐ ਨਹੀਂ ਪਤਾ ਲੱਗਦਾ ਹੈਗਾ ਇੰਨਾ। ਇੱਕ ਤਾਂ ਹਨੇਰੀ ਜ਼ਿਆਦਾ ਚੱਲ ਰਹੀ ਅੱਜ। ਕਿਸੇ ਵੀਰ ਨੇ ਲਾਉਣਾ ਹੋਵੇ, ਲਕਸ਼ਮੀ ਇਨਪੁੱਟ ਦਾ ਕੋਮਲ ਆ ਜੀ। ਇੱਕ ਕਿੱਲਾ ਖੇਤ ਆ ਜੀ ਆਪਣਾ ਇਹ। ਹੁਣ ਹਨੇਰੀ ਕਰਕੇ ਥੋੜ੍ਹੇ ਬੂਟੇ ਉਹ ਲੱਗ ਰਿਹਾ ਨਹੀਂ, ਬੂਟਾ ਬਹੁਤ ਸੋਹਣਾ ਗਾ। ਆਹ ਦੇਖੋ, ਪਿੱਛੇ ਫਰੂਟ ਫੇਰ ਬਹੁਤ ਸੋਹਣਾ ਤਿਆਰ ਆ।